ਨਾਮ ਬਲਜੀਤ ਕੌਰ ਆ, ਤਖਤੂ ਚੱਕ ਤੋਂ ਆ, ਜ਼ਿਲ੍ਹਾ ਤਰਨਤਾਰਨ, ਖਡੂਰ ਸਾਹਿਬ ਰੋਡ ਤੇ।
ਓਕੇ, ਤੇ ਭੈਣ ਜੀ ਕੀ ਕੀ ਦਿੱਕਤਾਂ ਸੀ ਬੋਡੀ ਸਰਵਿਸ ਵਰਤਣ ਤੋਂ ਪਹਿਲਾਂ ਤੁਹਾਨੂੰ?
ਪਹਿਲਾਂ ਮੇਰਾ ਬੀ ਪੀ ਵੀ ਲੋ ਰਹਿੰਦਾ ਸੀ, ਮੈਨੂੰ ਲਕੋਰੀਏ ਦੀ ਵੀ ਪ੍ਰੋਬਲਮ ਸੀਗੀ।
ਠੀਕ ਹੈ ਜੀ।
ਤੇ ਇਹ ਲੈਣ ਤੋਂ ਬਾਅਦ ਆ ਕਿ ਬਿਲਕੁਲ ਐ ਠੀਕ ਆ ਹੁਣ। ਥਕਾਵਟ ਵੀ ਰਹਿੰਦੀ ਸਰੀਰ ਦੇ ਵਿੱਚ, ਉਹ ਵੀ ਬਿਲਕੁਲ ਠੀਕ ਆ ਹੁਣ।
ਕਿੰਨੇ ਕੁ ਸਾਲਾਂ ਤੋਂ ਭੈਣ ਜੀ ਪ੍ਰੋਬਲਮ ਸੀ ਤੁਹਾਨੂੰ?
ਇਹ ਤਾਂ ਦੋ ਤਿੰਨ ਸਾਲ ਤੋਂ ਪਹਿਲਾਂ।
ਦਵਾਈਆਂ ਦਵਾਈਆਂ ਵੀ ਖਾਧੀਆਂ ਤੁਸੀਂ ਫਿਰ?
ਹਾਂਜੀ, ਬਹੁਤ ਸਾਰੀਆਂ।
ਮਤਲਬ ਵਧੀਆ ਡਾਕਟਰਾਂ ਤੋਂ ਕਿ ਨਾਰਮਲ ਜੀ?
ਨਹੀਂ, ਅੰਮ੍ਰਿਤਸਰ ਤੋਂ ਵੀ ਖਾਧੀ ਸੀ ਤੇ ਵੈਸੇ ਤਾਂ ਨਾਰਮਲ ਹੀ ਜ਼ਿਆਦਾ ਖਾਧੀ।
ਓਕੇ ਜੀ, ਮਤਲਬ ਦਵਾਈ ਖਾਂਦੇ ਸੀ, ਸੈੱਟ ਰਹਿੰਦੇ ਸੀ?
ਹਾਂਜੀ।
ਉਸ ਤੋਂ ਬਾਅਦ ਫਿਰ ਪ੍ਰੋਬਲਮ ਆ
ਉਸ ਤੋਂ ਬਾਅਦ ਫੇਰ ਹੋ ਜਾਂਦੀ ਸੀ।
ਓਕੇ ਜੀ, ਹੁਣ ਮਤਲਬ ਜਿਵੇਂ ਤੁਹਾਡੀ ਬੀਪੀ ਲੋ, ਥਕਾਵਟ ਤੇ ਜਿਵੇਂ ਗੈਨੀ ਪ੍ਰੋਬਲਮ, ਲਕੋਰੀਆ ਹੋ ਗਿਆ, ਤੇ ਉਹ ਬਿਲਕੁਲ ਓਕੇ ਹੋ ਹੁਣ ਤੁਸੀਂ?
ਹਾਂਜੀ, ਓਕੇ, ਹਾਂਜੀ, ਬਿਲਕੁਲ ਠੀਕ ਹੋ ਗਿਆ ਹੁਣ।
ਲੱਖਾਂ ਹੀ ਲੋਕ ਭਾਜੀ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਇੱਕ ਵਾਰੀ ਇਹ ਬੋਡੀ ਸਰਵਿਸ ਯੂਜ਼ ਕਰਕੇ ਵੇਖਣਾ ਚਾਹੀਦਾ ਹੈ।
ਓਕੇ, ਜਿਵੇਂ ਹੁਣ ਤੁਸੀਂ ਦੋਨਾਂ ਨੇ ਬੋਡੀ ਸਰਵਿਸ ਵੀਰ ਜੀ ਪੀਤਾ ਭੈਣ ਜੀ ਤੁਸੀਂ ਨੇ, ਤੇ ਅੱਜ ਜਦੋਂ ਤੁਸੀਂ ਪਹਿਲੀ ਵਾਰੀ ਲੈ ਕੇ ਆਏ ਸੀ, ਤੁਹਾਡਾ ਉਦੋਂ ਨਾਲੋਂ ਰੰਗ ਦਾ ਵੀ ਫਰਕ ਲੱਗ ਰਿਹਾ ਮੈਨੂੰ। ਤੁਹਾਨੂੰ ਲੱਗਦਾ ਕਿ ਨਹੀਂ ਲੱਗਦਾ ਜੀ ਇਹ ਚੀਜ਼?
ਹਾਂਜੀ, ਲੱਗਦਾ।
ਮਤਲਬ ਤੁਹਾਡੇ ਚਿਹਰੇ ਤੇ ਇੱਕ ਚਮਕ ਹੈਗੀ ਹੈ।
ਹਾਂਜੀ।
ਓਕੇ ਜੀ, ਧੰਨਵਾਦ।